ਸੌ ਸਾਲ ਪੁਰਾਣਾ ਅੰਗਰੇਜ਼ਾਂ ਦੇ ਵੇਲੇ ਦਾ ਨਹਿਰ ਤੇ ਬਣਿਆ ਘਰਾਟ, ਮਤਲਬ ਚੱਕੀਆਂ ਜਿੱਥੇ ਆਟਾ ਪੀਂਹਦੇ ਸੀ, ਸੌ ਸਾਲ ਤੋਂ ਪੁਰਾਣਾ, ਉਹਦਾ ਵਲੌਗ ਫੁੱਲ ਵਾਲਾ ਵੇਖ ਲਓ, ਅੱਖਾਂ ਅੱਖਾਂ ਠੰਡੀਆਂ ਕਰ ਲਓ, ਨਾਲੇ ਜਾਣਕਾਰੀ ਲੈ ਲਓ।
ਪਿੰਡ Ranewali ਨੇੜੇ ਰਾਜਾਸਾਂਸੀ, ਜ਼ਿਲ੍ਹਾ ਅੰਮ੍ਰਿਤਸਰ। ਇਹ ਜਿਹੜੇ ਵਿਖਾ ਰਿਹਾ ਤੁਹਾਨੂੰ ਅੰਗਰੇਜ਼ਾਂ ਦੇ ਵੇਲੇ ਦੇ ਇੱਥੇ ਘਰਾਟ ਹੀ, ਘਰਾਟ ਮਤਲਬ ਚੱਕੀਆਂ। ਹੁਣ ਇੱਥੇ ਬਹੁਤ ਹਾਲਤ ਗੰਦੀ ਹੋ ਗਈ, ਲੋਕਾਂ ਗੰਦ ਪਾਇਆ, ਜਿੱਦਾਂ ਸਾਡੇ ਲੋਕਾਂ ਦੇ ਦਿਮਾਗ 'ਚ ਗੰਦ ਭਰਿਆ ਵਾ। ਸੋ ਇਹ ਨਹਿਰ ਦਾ ਸਾਰਾ ਦ੍ਰਿਸ਼ ਤੇ ਸਾਰਾ ਤੁਹਾਨੂੰ ਮੈਂ ਸਿਸਟਮ ਵਿਖਾਉਣਾ, ਅੰਗਰੇਜ਼ਾਂ ਦੇ ਵੇਲੇ ਕਿਵੇਂ ਕਿਸੇ ਵਿਉਂਤਬੰਦੀ ਦੇ ਨਾਲ ਕੰਮ ਚੱਲਦੇ ਹੁੰਦੇ ਸੀ। ਆਹ ਤੇ ਪਹਿਲੋਂ ਉੱਧਰ ਜਿਹੜਾ ਪਾਣੀ ਛੱਡਣ ਨੂੰ ਰਾਹ ਬਣਾਇਆ, ਇੱਥੋਂ ਥੱਲੜਲੇ ਪਾਸਿਓਂ ਪਾਣੀ ਇੱਧਰ ਆਉਂਦਾ ਹੁੰਦਾ ਸੀ ਘਰਾਟਾਂ ਦੇ ਵਿੱਚ, ਘਰਾਟ ਕਹਿ ਲਓ ਚੱਕੀਆਂ। ਚੱਕੀਆਂ 'ਚ ਆ ਕੇ ਆਟਾ ਊਟਾ ਲੋਕੀ ਇੱਧਰ ਪੀਂਹਦੇ ਪੂੰਹਦੇ ਰਹੇ ਉਸ ਟਾਈਮ ਤੇ। ਅੰਗਰੇਜ਼ਾਂ ਦੇ ਵੇਲੇ ਦੀ ਬਣੀ ਹੈ ਸਾਰੀ ਇਮਾਰਤ। ਤੇ ਅੱਗੇ ਤੁਹਾਨੂੰ ਮੈਂ ਵਿਖਾਉਣਾ। ਇੱਥੋਂ ਥੱਲੇ ਜਾ ਰਿਹਾ ਘਰਾਟ ਦੇ ਵਿੱਚ ਪਾਣੀ ਥੱਲੇ। ਇੱਥੇ ਆ ਜਿਹੜਾ ਲੋਕਾਂ ਨੇ ਗੰਦ ਗੁੰਦ ਆ, ਜਾਲੀਆਂ ਲੱਗੀਆਂ ਤੇ ਪਾਣੀ ਇਹ ਮਤਲਬ ਗੰਦ ਉੱਤੇ ਰਹਿ ਗਿਆ, ਪਾਣੀ ਥੱਲਿਓਂ ਚੱਲੀ ਜਾ ਰਿਹਾ ਉੱਧਰ ਅੰਦਰ। ਆਹ ਥੱਲੇ ਉਤਰਨ ਲਈ ਇਹਨਾਂ ਨੇ ਪੌੜੀਆਂ ਬਣਾਈਆਂ। ਥੱਲੇ ਉਤਰ ਕੇ ਵੀ ਮੈਂ ਵੇਖਦਾ, ਦਲੇਰੀ ਜੀ ਕਰਕੇ ਦ੍ਰਿਸ਼ ਵਿਖਾਉਣਾ ਤੁਹਾਨੂੰ ਕਿਸੇ ਤਰੀਕੇ, ਕਿਉਂਕਿ ਇਹ ਰਿਸਕ ਵੀ ਹੋ ਸਕਦਾ। ਸ਼ਾਇਦ ਕੈਮਰਾ ਉਸ ਤਰੀਕੇ ਇਹਨੂੰ ਨਹੀਂ ਦਿਖਾ ਪਾ ਰਿਹਾ। ਆਹ ਥੱਲੇ ਚੱਕੀ ਪਈ ਆ, ਜਿਹੜਾ ਘਰਾਟ ਦੀ ਚੱਕੀ ਜਿਹਨੂੰ ਕਹਿ ਦਿੰਦੇ ਆ, ਉਹ ਪਈ ਆ। ਇੱਧਰੋਂ ਫਿਰ ਪਾਣੀ ਟਰਾਂਸਫਰ ਹੋ ਕੇ ਅੱਗੇ ਫੇਰ ਨਹਿਰ 'ਚ ਹੀ ਜਾਂਦਾ। ਥੱਲਿਓਂ ਇੱਧਰੋਂ ਘੁੰਮ ਕੇ ਪਾਣੀ ਇਹਦੇ ਵਿੱਚੋਂ ਫੇਰ ਨਹਿਰ 'ਚ ਹੀ ਜਾਂਦਾ ਅਗਲੇ ਪਾਸੇ। ਮੈਂ ਥੱਲੇ ਉਤਰ ਕੇ ਜਰਾ ਮਾੜਾ ਜਿਹਾ ਵਿਖਾਉਣਾ। ਤਕਰੀਬਨ ਫੁੱਟ ਫੁੱਟ ਦੀ ਇੱਕ ਪੌੜੀ ਦਾ ਸਟੈਪ ਆ, ਫੁੱਟ ਦਾ ਸਟੈਪ ਮਤਲਬ ਆਹ ਵੇਖੋ, ਆਹ ਹੱਥ ਤੇ ਕਿੰਨਾ ਇੱਕ ਇੱਕ ਫੁੱਟ ਦਾ ਸਟੈਪ ਹੋਣਾ ਹੈ।
ਤੁਸੀਂ ਇੱਕ ਗੱਲ ਸੋਚੋ ਵੀ ਅੰਗਰੇਜ਼ਾਂ ਨੇ ਸੌ ਸਾਲ ਪਹਿਲਾਂ ਦੀ ਵਿਉਂਤਬੰਦੀ ਕੀਤੀ ਵੀ ਅੱਜ ਵੀ ਜੇ ਇਹਦੀ ਥੋੜ੍ਹੀ ਜਿਹੀ ਮੇਨਟੇਨੈਂਸ ਕਰ ਲੈਣ, ਇਹ ਚੱਕੀਆਂ ਚੱਲ ਸਕਦੀਆਂ। ਸੌ ਸਾਲ ਹੋ ਗਿਆ, ਸਾਰਾ ਕੁਛ ਇੰਨਾ ਵਧੀਆ ਮਾਹੌਲ ਆ, ਇੰਨੀਆਂ ਮਜ਼ਬੂਤੀ ਵਾਲੀਆਂ ਚੀਜ਼ਾਂ ਸਿਰਫ ਸਾਡੇ ਲੋਕਾਂ ਨੇ ਸਾਂਭੀਆਂ ਹੀ ਨਹੀਂ।